ਦੇ ਤਹਿਤ ਪਠਾਨਕੋਟ ਜ਼ਿਲ੍ਹੇ ਔਰ ਪੂਰੇ ਪੰਜਾਬ 'ਚ ਕੀ ਕੀ ਪ੍ਰੋਗਰਾਮ ਕੀਤੇ ਜਾ ਰਹੇ ਔਰ ਕਿੰਨੇ ਪੌਦੇ ਲਗਾਏ ਗਏ?
ਇੱਕ ਵਾਰ ਫਿਰ ਮੈਂ ਆਪਣੇ ਵਿਧਾਨ ਸਭਾ ਹਲਕੇ ਦੇ ਅੰਦਰ ਆਇਆ, ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੈਂ ਜਿੱਥੇ ਖੜ੍ਹਾ ਇਸ ਵੇਲੇ ਚੌਹਾਨ ਮੈਡੀਸਿਟੀ, ਬਿਲਕੁਲ ਉਹਨਾਂ ਦੇ ਮਤਲਬ ਹਸਪੀਟਲ ਦੇ ਨਾਲ ਇੱਕ ਨੇਚਰ ਪਾਰਕ ਦਾ ਜਿਹੜਾ ਅੱਜ ਉਹ ਉਦਘਾਟਨ ਕੀਤਾ ਗਿਆ, ਇਹਨੂੰ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕੀਤਾ। ਸੋ ਪੰਜਾਬ ਦੇ ਅੰਦਰ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿੱਥੇ ਪੰਜਾਬ ਦੇ ਲੋਕਾਂ ਦੇ ਬਾਕੀ ਆਰਥਿਕ ਤੇ ਸਮਾਜਿਕ ਸਵਾਲਾਂ ਦੇ ਉੱਤੇ ਵੱਡੇ ਫੈਸਲੇ ਲੈ ਰਹੀ ਹੈ, ਚਾਹੇ ਉਹ ਘਰ ਘਰ ਬਿਜਲੀ ਮਾਫੀ ਦਾ ਸਵਾਲ ਹੋਵੇ, ਚਾਹੇ ਲੋਕਾਂ ਨੂੰ ਹੈਲਥ ਗਰੰਟੀ ਦਾ ਸਵਾਲ ਹੋਵੇ, ਨੌਕਰੀਆਂ ਦਾ ਸਵਾਲ ਹੋਵੇ, ਐਂਟੀ ਨਸ਼ਿਆਂ ਦੇ ਵਿਰੁੱਧ ਜਿਹੜਾ ਸਰਕਾਰ ਨੇ ਵੱਡੀ ਮੁਹਿੰਮ ਸ਼ੁਰੂ ਕੀਤੀ ਉਹਦਾ ਸਵਾਲ ਹੋਵੇ, ਪਰ ਇਹਦੇ ਨਾਲ ਨਾਲ ਜਿਹੜਾ ਪਰਿਆਵਰਨ ਹੈ, ਜਿਹੜਾ ਵਾਤਾਵਰਨ ਹੈ, ਕਿਉਂਕਿ ਦੁਨੀਆ ਪੱਧਰ ਤੇ ਕਲਾਈਮੇਟ ਚੇਂਜ ਬਹੁਤ ਤੇਜ਼ੀ ਨਾਲ ਹੋ ਰਿਹਾ। ਸੋ ਉਸ ਜਿਹੜੀ ਕਲਾਈਮੇਟ ਚੇਂਜ ਦਾ ਅਸਰ ਹੈ, ਉਹ ਸਾਡੇ ਪੰਜਾਬ ਤੇ ਸਮੁੱਚੀ ਦੁਨੀਆ ਤੇ ਪੈ ਰਿਹਾ, ਮਨੁੱਖਤਾ ਤੇ ਪੈ ਰਿਹਾ, ਸਾਡੇ ਪੰਛੀਆਂ ਤੇ ਪੈ ਰਿਹਾ, ਸਾਡੀਆਂ ਫਸਲਾਂ ਤੇ ਪੈ ਰਿਹਾ। ਸੋ ਉਹਦੇ ਟਾਕਰੇ ਦੇ ਲਈ ਜਿੱਥੇ ਵਿਗਿਆਨੀ ਲੋਕ ਆਪਣੇ ਆਪਣੇ ਢੰਗ ਨਾਲ ਆਪਣੇ ਖੇਤਰ ਦੇ ਅੰਦਰ ਕੋਈ ਨਵੀਆਂ ਕਾਢਾਂ ਕੱਢ ਰਿਹਾ, ਸੋ ਉਹਦੇ ਨਾਲ ਜਿਹੜਾ ਜੰਗਲਾਤ ਮਹਿਕਮਾ ਪੰਜਾਬ ਦੇ ਅੰਦਰ, ਉਹਦੇ ਵੱਲੋਂ ਵੀ ਹਰ ਸਾਲ ਕਰੋੜਾਂ ਬੂਟੇ ਜਿਹੜੇ ਆ ਪੰਜਾਬ ਦੀ ਸਰਜ਼ਮੀਨ ਤੇ ਲਾਏ ਜਾਂਦੇ ਆ। ਸੋ ਇਸ ਵਾਰ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਆ ਰਿਹਾ, ਉਹਨੂੰ ਸਮਰਪਿਤ ਹਰ ਜ਼ਿਲ੍ਹੇ ਦੇ ਅੰਦਰ 3.5 ਲੱਖ ਬੂਟੇ ਲਾਉਣ ਦਾ ਜੰਗਲਾਤ ਮਹਿਕਮੇ ਨੇ ਟਾਰਗੇਟ ਮਿੱਥਿਆ। ਸੋ ਲਗਾਤਾਰ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ, ਪਲਾਂਟੇਸ਼ਨ ਕੀਤੀ ਜਾ ਰਹੀ ਹੈ। ਸੋ ਅੱਜ ਵੀ ਮੈਂ ਪਠਾਨਕੋਟ ਦੇ ਅੰਦਰ ਦੋ ਇਵੈਂਟ ਨੇ, ਇੱਕ ਇੱਥੇ ਆ ਤੇ ਇੱਕ ਨਾਲ ਹੁਣ ਵਣ ਮਹੋਤਸਵ ਜਿਹੜਾ ਆ ਉਹਦੇ ਸੰਦਰਭ 'ਚ ਜਿਹੜਾ ਮਲਕਪੁਰ ਚੌਂਕ ਦੇ ਅੰਦਰ ਉੱਥੇ ਵੀ ਇੱਕ ਗੁਰੂ ਨਾਨਕ ਬਗੀਚੀ ਦਾ ਅੱਜ ਜਿਹੜਾ ਆ ਨਿਰਮਾਣ ਕਰਨ ਦੇ ਲਈ ਉਹਦੇ ਸ਼ੁਭ ਆਰੰਭ ਕਰਨਾ। ਸੋ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਹਰ ਮਨੁੱਖ ਲਾਵੇ ਇੱਕ ਰੁੱਖ, ਉਸ ਭਾਵਨਾ ਦੇ ਤਹਿਤ ਸੋ ਇਕੱਲਾ ਲਾਉਣ ਤੱਕ ਹੀ ਨਹੀਂ ਬਲਕਿ ਇਹਦੀ ਪਰਵਰਿਸ਼ ਵੀ ਆਪਣੇ ਧੀਆਂ ਪੁੱਤਾਂ ਵਾਂਗ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਸਵੱਛ ਵਾਤਾਵਰਨ ਦੇ ਸਕੀਏ। ਇਹਦੇ ਲਈ ਲਗਾਤਾਰ ਅਸੀਂ ਕਰ ਰਹੇ ਹਾਂ। ਸੋ ਮੈਂ ਖਾਸ ਕਰਕੇ ਡਾਕਟਰ ਚੌਹਾਨ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ, ਜਿੰਨੀ ਬਹੁਤ ਵੱਡੀ ਕੰਟਰੀਬਿਊਸ਼ਨ ਉਹਨਾਂ ਨੇ ਇਸ ਪਾਰਕ ਦੇ ਨਿਰਮਾਣ ਦੇ ਲਈ ਕੀਤੀ ਹੈ। ਜੇ ਮੈਂ ਕਹਾਂ ਤੇ ਇਹ ਉਹਨਾਂ ਦੇ ਬਲਬੂਤੇ ਹੀ ਪਾਰਕ ਦਾ ਨਿਰਮਾਣ ਹੋਇਆ। ਸੋ ਮੇਰੇ ਨਾਲ ਡਾਕਟਰ ਚੌਹਾਨ ਜੀ ਨੇ ਔਰ ਸਾਡੇ ਡੀਐਫਓ ਧਰਮਵੀਰ ਜੀ। ਸੋ ਮੈਂ ਲੋਕਾਂ ਨੂੰ ਫਿਰ ਅਪੀਲ ਕਰਦਾ ਕਿ ਵੱਧ ਤੋਂ ਵੱਧ ਰੁੱਖ ਜਿਹੜੇ ਆ ਉਹ ਲਾਏ ਜਾਣ।